ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੇ ਪੰਜਾਬੀ ਕਲਚਰ ਵਿੱਚ ਬਹੁਤ ਬਹੁਤ ਸਵਾਗਤ ਹੈ। ਹੋਰ ਦੱਸੋ ਜੀ, ਠੀਕ ਠਾਕ ਹੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਅੱਜ ਆਪਾਂ ਕਰਦੇ ਹਾਂ ਫਰਿੱਜ ਦੀ ਸਫਾਈ, ਕਿਉਂਕਿ ਮੈਂ 15 ਕੁ ਦਿਨਾਂ ਬਾਅਦ ਕਰਦੀ ਹਾਂ। ਲੀਰ ਆਪਾਂ ਰੋਜ਼ ਮਾਰ ਦਿੰਦੇ ਹਾਂ ਫਰਿੱਜ ਦੇ ਵਿੱਚ, ਤਾਂ ਕਿ ਜ਼ਿਆਦਾ ਆਪਾਂ ਜਦੋਂ ਕੋਈ ਭਾਂਡਾ ਧਰਦੇ ਹਾਂ ਉਹਦੇ ਨਾਲ ਦਾਗ ਜਿਹੇ ਪੈ ਜਾਂਦੇ ਆ। ਇਸ ਕਰਕੇ ਆਪਾਂ ਇਹਦੇ ਵਿੱਚ ਮੈਟਰ ਸਾਰੇ ਉਹ ਤੋਂ ਮੇਰੀਆਂ ਇਸ ਤਰ੍ਹਾਂ ਦੀਆਂ, ਇਹ ਸ਼ੀਸ਼ੇ ਵਾਲੇ ਆ, ਇਸ ਤਰ੍ਹਾਂ ਉੱਪਰ ਜਾਲੀਆਂ ਰੱਖੀਆਂ ਹੋਈਆਂ। ਇਹਨਾਂ ਦੇ ਉੱਪਰ ਮੈਂ ਇਹ ਚੀਜ਼ਾਂ ਰੱਖ ਦਿੰਦੀ ਹੁੰਦੀ ਹਾਂ, ਤਾਂ ਕਿ ਇਹਨਾਂ ਦੇ ਦਾਗ ਨਹੀਂ ਪੈਂਦੇ, ਆਸਾਨ ਹੋ ਜਾਂਦਾ ਆਪਾਂ ਨੂੰ ਧੋਣਾ। ਤੁਸੀਂ ਜਿਹੇ ਚਿੱਟੇ ਆਪਣੇ ਜਿਹੜੇ ਆਪਾਂ ਲਿਫਾਫੇ ਆਉਂਦੇ ਹੁੰਦੇ ਨਾ ਚਿੱਟੇ ਸੂਟਾਂ ਵਾਲੇ, ਉਹ ਵੀ ਇਸ ਤਰ੍ਹਾਂ ਦੇ ਕੱਟ ਕੇ ਜਿਹੜੇ ਚੀਜ਼ ਧਰ ਸਕਦੇ ਹੋ। ਮੇਰੇ ਕੋਲ ਇਸ ਤਰ੍ਹਾਂ ਦੇ ਸੀਗੇ, ਮੈਂ ਇਹ ਧਰਤੇ। ਮੇਰੇ ਫਰਿੱਜ ਨੂੰ ਹੋ ਗਏ ਹੋਣਗੇ ਮੈਨੂੰ 16-17 ਸਾਲ, ਬਹੁਤ ਜ਼ਿਆਦਾ ਸੋਹਣਾ ਪਿਆ ਗਾ। ਅੰਦਰ ਆਪਾਂ ਸੁੱਕੀ ਲੀਰ ਮਾਰ ਦਿੰਦੇ ਹਾਂ, ਜਿੱਥੇ ਮੈਨੂੰ ਦਾਗ ਜਿਹਾ ਲੱਗੂਗਾ ਉੱਥੇ ਮੈਂ ਸਾਬਣ ਨਾਲ ਲੀਰ ਮਾਰ ਦਿੰਦੀ ਹਾਂ। ਇਹ ਆਪਾਂ ਸੁੱਕਾ ਰੱਖਦੇ ਹਾਂ ਸਾਫ਼। ਵਿਆਹ ਨੂੰ ਦਿੱਤਾ ਸੀਗਾ ਤੇ ਇੱਧਰ ਆਪਣੇ ਹੈਗਾ ਸੀ ਘਰੇ ਫਰਿੱਜ ਲੱਗਿਆ ਹੋਇਆ, ਉਦੋਂ ਫਿਰ ਕਹਿੰਦੇ ਆਪਾਂ ਦੋ ਫਰਿੱਜ ਕੀ ਕਰਨੇ ਆ ਚਲਾ ਕੇ, ਫਿਰ ਬਾਅਦ ਚ ਲੈ ਲਿਆ ਸੀ ਆਪਾਂ ਨੇ ਜਦੋਂ ਆਪਾਂ ਅੱਡ ਹੋਏ। ਹਰੇਕ ਚੀਜ਼ ਦੀ ਸਫਾਈ ਜ਼ਰੂਰੀ ਹੈ, ਕਿਉਂਕਿ ਆਪਾਂ ਖਾਂਦੇ ਪੀਂਦੇ ਰਹਿੰਦੇ ਹਾਂ। ਊਂ ਤਾਂ ਵੈਸੇ ਸਾਫ਼ ਹੀ ਰਹਿੰਦਾ, ਫਿਰ ਵੀ ਚਲੋ ਇੱਕ ਵਾਰੀ ਹੱਥ ਫਿਰ ਜੇ ਵਧੀਆ ਰਹਿੰਦਾ ਗਾ। ਇਹ ਚੀਜ਼ਾਂ ਨਾ ਕੰਚ ਦੀਆਂ ਹੁੰਦੀਆਂ ਨੇ, ਮੈਨੂੰ ਡਰ ਲੱਗਦਾ ਹੱਥਾਂ 'ਚ ਟੁੱਟ ਜਾਵੇ। ਆਹ ਦੇਖੋ ਜੀ, ਇਹ ਜਾਲੀਆਂ ਬਹੁਤ ਟਾਈਮ ਦੀਆਂ। ਦੇਖੋ ਜੀ, ਇੱਦਾਂ ਦੇ ਹੁਣ ਅੱਗੇ ਤਾਂ ਨਾ ਲੋਹੇ ਦੇ ਆਉਂਦੇ ਨੇ ਵਿੱਚ, ਉਹ ਬਿਰਲਾਂ ਵਾਲੇ ਹੁੰਦੇ ਸੀਗੇ, ਹੁਣ ਇਸ ਤਰ੍ਹਾਂ ਦੇ ਆਉਣ ਲੱਗ ਗਏ। ਖਾਨੇ ਫਰਿੱਜ ਦੇ ਰੱਖਣੇ, ਕੀ ਕਹੋਗੇ?
ਮੌਸਮ ਵਧੀਆ ਹੋ ਗਿਆ ਅੱਜ, ਕਿਉਂਕਿ ਅੱਜ ਆਸ-ਪਾਸ ਆਪਣੇ ਮੀਂਹ ਪੈ ਗਿਆ, ਆਪਣੇ ਨਹੀਂ ਆਇਆ। ਆਪਣੇ ਨੇੜੇ ਤੇੜੇ ਸਾਰੇ ਪੈ ਗਿਆ, ਠੰਡ ਜਿਹੀ ਹੋ ਗਈ ਫਿਰ ਵੀ, ਚਲੋ ਠੀਕ ਹੈ। ਪਾਥਣਾ ਆਪਣੇ ਕੋਲੇ ਲੱਗਦਾ, ਪਾਥਣਾ ਪੈ ਗਿਆ ਇਹਨੂੰ। ਕਿਉਂਕਿ ਮੀਂਹ ਤਾਂ ਵੱਟ ਸੰਨ ਪਾ ਜਾਂਦਾ ਹੁੰਦਾ ਹੈਗਾ, ਉਹਦੇ ਨਾਲ ਵੀ ਹੁੰਦਾ, ਇੱਕ ਪਾਸੇ ਖੇਤ 'ਚ ਪਈ ਜਾਂਦਾ ਹੁੰਦਾ, ਇੱਕ ਪਾਸੇ ਸੁੱਕਾ ਪਿਆ ਰਹਿੰਦਾ। ਚਲੋ ਜੀ, ਮੈਂ ਇਹ ਸਾਰੇ ਫਰਿੱਜ ਦੇ ਸ਼ੀਸ਼ੇ ਸਾਫ਼ ਕਰਕੇ ਧਰਦੀ ਹਾਂ, ਆਪਾਂ ਮਿਲਦੇ ਹਾਂ ਬਾਅਦ 'ਚ, ਠੀਕ ਹੈ? ਮੈਂ ਇਹਨੂੰ ਧੋ ਦਿਆਂ ਸਾਰਿਆਂ ਨੂੰ ਚੰਗੀ ਤਰ੍ਹਾਂ। ਲਓ ਜੀ, ਆਪਾਂ ਫਰਿੱਜ ਦੀ ਸਾਫ਼ ਸਫਾਈ ਕਰਤੀ, ਬਹੁਤ ਜ਼ਿਆਦਾ ਘੱਟਾ ਸੀ। ਇਸ ਤਰ੍ਹਾਂ ਦਾ ਪਾਣੀ ਦੇਖੋ ਜੀ, ਪੀਲਾ ਪੀਲਾ ਪਾਣੀ ਨਿਕਲਿਆ ਇਹਦੇ ਵਿੱਚੋਂ। ਆਪਾਂ ਇਸੇ ਗਿੱਲੇ ਕੱਪੜੇ ਨਾਲ ਹੀ ਸਾਫ਼ ਕੀਤਾ, ਮੈਂ ਉਂਝ ਨਹੀਂ ਧੋਇਆ ਹੈਗਾ। ਤੇ ਆਹ ਜਿਹੜੀ ਚੀਜ਼ ਹੁੰਦੀ ਨਾ ਸਾਹਮਣੇ, ਇਹ ਆਪਾਂ ਸਾਫ਼ ਕਰਨ ਵਾਲੀ ਰਹਿ ਗਈ। ਇਹਦੇ ਵਿੱਚ ਦੀ ਪਾਣੀ ਨਾ ਪਿੱਛੇ ਡਿੱਗਦਾ ਹੁੰਦਾ ਮੋਟਰ ਰਾਹੀਂ। ਦੇਖੋ, ਤੁਹਾਨੂੰ ਦਿਖਾਉਣੀ ਆ ਮੈਂ। ਮੈਂ ਲੈ ਕੇ ਇਸ ਤਰ੍ਹਾਂ ਦੀ ਬੋਕਰ ਦੀ ਤੀਲ, ਤੁਸੀਂ ਕੀ ਕਹੋਗੇ, ਰੜਕਾ ਕਹਿੰਦੇ ਹੋ, ਕਿ ਇਹਨਾਂ ਨੂੰ ਇਸ ਤਰ੍ਹਾਂ ਨਾ ਹੌਲੀ ਹੌਲੀ ਪਾਓ, ਇਸ ਤਰ੍ਹਾਂ। ਕਾਹਲੀ ਨਹੀਂ ਕਰਨੀ ਤੇ ਨਾ ਸੁੱਕੀ ਬੋਕਰ ਦੀ ਨਹੀਂ ਲੈਣੀ ਕਿ ਵਿੱਚ ਹੀ ਟੁੱਟ ਜੇ ਕਿਤੇ, ਆਪਾਂ ਕਹਿ ਦੇ ਤੁਸੀਂ ਕਿਹਾ ਸੀ, ਹਨਾ। ਇਸ ਤਰ੍ਹਾਂ ਨਾ ਦੇਖੋ, ਧੁਰ ਵਗ ਗਈ ਇਹ ਤੀਲ। ਜਦੋਂ ਨਾ ਫਰਿੱਜ ਪਾਣੀ ਡਿੱਗਣ ਲੱਗ ਜੇ, ਅੰਦਰ ਗਿਜ ਗਿਜ ਗਿੱਲਾ ਰਹਿਣ ਲੱਗ ਜੇ, ਤੁਸੀਂ ਇਹ ਹਫਤੇ ਬਾਅਦ ਇਸ ਤਰ੍ਹਾਂ ਮਾਰ ਦਿਆ ਕਰੋ। ਇਸ ਤਰ੍ਹਾਂ ਮਕੈਨਿਕ ਸੱਦਣ ਦੀ ਜ਼ਰੂਰਤ ਨਹੀਂ, ਇਹ ਆਪਾਂ ਆਪ ਹੀ ਕਰ ਸਕਦੇ ਹਾਂ ਇਸ ਤਰ੍ਹਾਂ। ਦੇਖੋ ਜੀ, ਇਹ ਤਾਂ ਤੁਹਾਨੂੰ ਦਿਖਾਉਂਗੀ ਮੈਂ, ਜਿਲਬ ਨਿਕਲੂਗੀ ਅੰਦਰੋਂ। ਇਸ ਤਰ੍ਹਾਂ ਜਿਵੇਂ ਪਾਈ ਸੀ ਨਾ, ਹੌਲੀ ਹੌਲੀ ਇਸ ਤਰ੍ਹਾਂ ਕੱਢੋ। ਆਹ ਦੇਖੋ, ਦੇਖ ਸਕਦੇ ਹੋ ਤੁਸੀਂ, ਜਿਲਬ ਨਿਕਲੀ ਆ ਜਿਹੜੀ ਤੁਹਾਨੂੰ ਕਾਲੀ ਕਾਲੀ ਦਿੰਦੀ ਹੈਗੀ। ਇਹ ਅੰਦਰ ਨਾ ਪਾਣੀ ਦੀ ਜੰਗਾਲ ਜਿਹੀ ਲੱਗ ਜਾਂਦੀ ਹੈਗੀ ਤੇ ਨਾਲੇ ਪਾਣੀ ਨਾ ਫਿਰ ਪਿੱਛੇ ਡਿੱਗੀ ਜਾਂਦਾ, ਅੰਦਰ ਫਰਿੱਜ ਦੇ ਨਹੀਂ ਆਉਂਦਾ ਹੈਗਾ। ਤੇ ਆਪਾਂ ਇਸ ਤਰ੍ਹਾਂ ਨੂੰ ਸਾਫ਼ ਕਰਤਾ ਸੀ, ਇਹੀ ਚੀਜ਼ ਰਹਿ ਗਈ ਸੀ ਪਿੱਛੇ, ਮੈਂ ਆਖਿਆ ਤੁਹਾਨੂੰ ਦਿਖਾਉਂਗੀ। ਦੇਖੋ, ਆਪਣਾ ਇੱਧਰ ਵੀ ਸਾਰੇ ਰੱਖ ਲਈ ਸਾਫ਼ ਹੋ ਗਏ। ਆਪਾਂ ਜੀ ਇਸ ਤਰ੍ਹਾਂ ਦੁੱਧ ਮੇਰਾ ਬਾਹਰ ਹੀ ਪਿਆ ਗਾ ਇਸ ਤਰ੍ਹਾਂ। ਘੰਟਾ ਇੱਕ ਚਾਹੀਦਾ ਆਪਾਂ ਨੂੰ ਫਰਿੱਜ ਸਾਫ਼ ਕਰਨ ਵਾਸਤੇ, ਜੇ ਚੰਗੀ ਤਰ੍ਹਾਂ ਕਰਨਾ। ਜੇ ਆਪਾਂ ਜਲਦਬਾਜ਼ੀ ਕਰਨੀ ਫੇਰ ਨਹੀਂ। ਦੇਖੋ ਕਿੰਨਾ ਸੋਹਣੇ ਹੋ ਗਿਆ ਫਰਿੱਜ ਆਪਣਾ। ਹੁਣ ਆਪਾਂ ਜਿਹੜੇ ਜੀ ਇਹਦੇ ਉੱਪਰ ਧਰਾਂਗੇ ਜਾਲੀਆਂ।
ਕਹਿ ਨਹੀਂ ਸਕਦਾ ਵੀ ਇਹਨੂੰ 15-16 ਸਾਲ ਹੋ ਗਏ ਮੇਰੇ ਫਰਿੱਜ ਆਏ ਨੂੰ। ਦੇਖੋ, ਇਸ ਤਰ੍ਹਾਂ ਭੋਰਾ ਪੀਲਕ ਨਹੀਂ ਆਈ। ਉਸ ਤਾਂ ਜਦੋਂ ਇੱਕ ਹੱਥ ਚੀਜ਼ ਆਪਾਂ ਵਰਤੀ ਜਾਈਏ ਤਾਂ ਵੀ ਫਰਕ ਪੈ ਜਾਂਦਾ, ਕਿਉਂ ਆਪਾਂ ਸਾਫ਼ ਸਫਾਈ ਨਾਲ ਦੀ ਨਾਲ ਇਹਦੇ ਵਿੱਚ ਰੁਮਾਲ ਰੱਖੀ ਹੋਈ ਆ, ਮੈਂ ਨਾਲ ਦੀ ਨਾਲ ਸਾਫ਼ ਕਰ ਦਿੰਦੀ ਹਾਂ ਜਿੱਥੇ ਮੈਨੂੰ ਲੱਗਦਾ ਹੈਗਾ। ਉਦੋਂ ਉੱਤੇ ਆਪਾਂ ਦੇਖੋ ਇਸ ਤਰ੍ਹਾਂ ਦੇ ਮੈਂ, ਤੁਸੀਂ ਇੱਥੇ ਜਿਹੇ ਮੋਮੀ ਕਾਗਜ਼ ਜਿਵੇਂ ਚਿੱਟੇ ਹੁੰਦੇ ਵਾਈਟ, ਉਹ ਧਰ ਸਕਦੇ ਹੋ, ਕਿਉਂਕਿ ਜੇ ਮੈਨੂੰ ਲੱਗਦਾ ਇਹਦੇ ਉੱਪਰ ਨਾ ਆਸਾਨ, ਜੇ ਆਪਾਂ ਨੂੰ ਲੱਗਦਾ ਕੋਈ ਗੰਦਗੀ ਜਿਹੀ ਲੱਗਦੀ ਹੈ ਕੋਈ ਭਾਂਡੇ ਨਾਲ ਮਿੱਟੀ ਘੱਟਾ, ਉਹ ਇਸ ਤਰ੍ਹਾਂ ਸਾਫ਼ ਹੋ ਜਾਂਦਾ ਹੈਗਾ। ਇਸ ਆਪਾਂ ਨੂੰ ਲੈ ਕੋਈ ਚੀਜ਼ ਡੁੱਲ ਜੇ ਤਾਂ ਵੀ ਨਾ ਇਹੀ ਚੱਕ ਕੇ ਆਪਾਂ ਸਾਫ਼ ਕਰ ਸਕਦੇ ਆਂਗੇ। ਇਹ ਆਪਾਂ ਨੀਚੇ ਵਿਛਾਵਾਂਗੇ। ਇਸ ਤਰ੍ਹਾਂ ਦੇ ਮੈਂ ਇਹ 'ਚ ਵੀ, ਜਿਹਦੇ 'ਚ ਆਪਾਂ ਸਬਜ਼ੀ ਰੱਖਣੀ ਕੋਈ ਚੀਜ਼, ਉਸੇ 'ਚ ਵਿਛਾਏ ਹੋਏ ਹੈਗੇ। ਨੀਚੇ ਵਾਲੇ 'ਚ ਮੈਂ ਕੁਛ ਨਹੀਂ ਰੱਖਦੀ ਹੁੰਦੀ, ਬੋਤਲਾਂ ਪਾਣੀ ਵਾਲੀਆਂ ਹੁੰਦੀਆਂ ਇਹਦੇ ਵਿੱਚ ਤਾਂ। ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਮੁਰੱਬਾ ਸਵੇਰੇ ਇਹਦੇ ਡੈਡੀ ਖਾ ਕੇ ਜਾਂਦੇ ਹੁੰਦੇ ਆ। ਦੇਸੀ ਘਿਓ, ਇਹ 'ਚ ਨਾ ਬਾਬੇ ਦਾ ਚੂਰਮਾ ਲਾਉਣਾ। ਆਹ ਦੇਖੋ ਕਿੱਦਾਂ ਦਾ ਹੋ ਗਿਆ, ਇਹ ਵੀ ਗਰਮ ਦੁਬਾਰੇ ਕਰਕੇ ਧਰਾਂਗੇ ਆਪਾਂ। ਲੋ ਜੀ, ਆਪਾਂ ਚਿਣਦੇ ਸਾਰੇ ਦੁੱਧ ਵਾਲੇ ਭਾਂਡੇ। ਇਹ ਆਪਾਂ ਨੂੰ ਕੋਈ ਲੋੜ ਨਹੀਂ ਇਹ ਦੁੱਧ ਦੀ, ਸਵੇਰੇ ਵਰਤਾਂਗੇ, ਸਵੇਰੇ ਧਰਿਆ ਹੋਇਆ ਸੀਗਾ ਇਹ। ਇਹ ਮੈਂ ਨੀਚੇ ਤਾਂ ਕਰਕੇ ਜਿਹੜੀ ਚੀਜ਼ ਆਪਾਂ ਵਰਤਣੀ ਨਹੀਂ ਉਹ ਨੀਚੇ ਹੀ ਰੱਖਦੀ ਹੁੰਦੀ ਹੈਗੀ। ਗੜਬੀਆਂ ਮੇਰੇ ਕੋਲ ਦੁੱਧ ਵਾਲੀਆਂ ਹੀ ਆ ਇਹ। ਜਿਹੜੀ ਆਪਾਂ ਖੀਰ ਬਣਾਈ ਸੀ ਤੁਹਾਨੂੰ ਦਿਖਾਉਂਦੀ ਆ ਮੈਂ, ਇਹਨਾਂ ਨੇ ਖਾਧੀ ਨਹੀਂ, ਮੂੰਹ ਤੇ ਵੀ ਲਾਈ। ਇਹ ਆਪਾਂ ਖਾਵਾਂਗੇ, ਖੀਰ ਪਈ ਹੈਗੀ। ਇਹ ਮੇਰੇ ਕੋਲ ਮਲਾਈ ਇਕੱਠੀ ਕੀਤੀ ਹੋਈ, ਮਧਾਣੀ ਲਾਉਣ ਵਾਲੀ ਹੈ। ਇਮਲੀ ਦੀ ਸੌਸ ਖਰਾਬ ਹੋ ਗਈ, ਇਹ ਆਪਾਂ ਸੁੱਟ ਦਿਆਂਗੇ। ਚਲੋ ਜੀ, ਮੈਂ ਸਾਰਾ ਸਮਾਨ ਚਿਣ ਦਿਆਂ, ਠੀਕ ਹੈ, ਫਿਰ ਆਪਾਂ ਤੁਹਾਡੇ ਨਾਲ ਕੋਈ ਗੱਲਬਾਤ ਕਰਦੇ ਹਾਂ। ਲਓ ਜੀ, ਆਪਾਂ ਫਰਿੱਜ ਸਾਫ਼ ਕਰਤਾ ਚੰਗੀ ਤਰ੍ਹਾਂ ਤੇ ਆਪਾਂ ਲੈ ਲਈਆਂ ਭਿੰਡੀਆਂ। ਭਿੰਡੀਆਂ ਅੱਜ ਮੈਂ ਤੋੜੀਆਂ ਸੀ ਦੋ, ਮੈਨੂੰ ਚੌਲੇ ਥਿਆ ਗਏ। ਦੇਖੋ, ਚੌਲੇ ਵੀ ਲੱਗਣ ਲੱਗ ਗਏ, ਪਰ ਦੋ ਹੀ ਥਿਆਏ ਹੈਗੇ, ਬਾਕੀ ਛੋਟੇ ਸੀਗੇ। ਇਹ ਮੈਂ ਕਿਹਾ ਪੱਕ ਜਾਣਗੇ, ਤਾਂ ਕਰਕੇ ਇੰਨੇ ਕੁ ਆਪਾਂ ਨੂੰ ਭਿੰਡੀਆਂ ਥਿਆ ਗਈਆਂ। ਸਵੇਰੇ ਆਪਾਂ ਕੋਈ ਹੋਰ ਸਬਜ਼ੀ ਦੇਖ ਲਾਂਗੇ, ਕਿਉਂਕਿ ਸੁੱਕੀ ਸਬਜ਼ੀ ਨਾਲ ਨਹੀਂ ਸਰਦਾ ਇੰਨੀ ਕੁ ਨਾਲ। ਤੇ ਇਹ ਪਾ ਲਾਂਗੇ ਆਪਾਂ ਗੰਢੇ, ਜ਼ਿਆਦਾ ਨਹੀਂ ਪਾਉਂਦੇ, ਇਹਨੂੰ ਅਲੱਗ ਚੀਰਾਂਗੇ, ਭਿੰਡੀਆਂ ਨੂੰ ਅਲੱਗ ਚੀਰਾਂਗੇ। ਤੇ ਸਫਾਈ ਵੀ ਜ਼ਰੂਰੀ ਹੈਗੀ। ਇੱਕ ਤਾਂ ਗਰਮੀ ਜ਼ਿਆਦਾ ਹੁੰਦੀ, ਦੇਖੀ ਕੀ ਹੁੰਦਾ, ਸਵੇਰੇ ਆਪਾਂ ਕੰਮ ਕਰਕੇ ਐਂ ਹੁੰਦਾ ਗਾ ਦਮ ਲੈ ਲਈਏ, ਕਿਉਂ ਸਵੇਰੇ ਸਾਜਰੇ ਉੱਠਦੇ ਆਂਗੇ।
4, 4:15 ਮੈਂ ਉੱਠ ਖੜ੍ਹਦੀ ਹੁੰਦੀ ਹਾਂ, ਮੱਝਾਂ ਦੀ ਸੰਨੀ ਲਾਈ ਪਈ ਹੁੰਦੀ ਹੈ ਸ਼ਾਮ ਵਾਲੀ, ਚੱਕ ਕੇ ਆਪਾਂ ਪਾ ਕੇ ਤੇ ਕੰਮ ਲੱਗ ਜਾਂਦੇ। ਫਿਰ ਨਾ 11 ਵਜੇ ਤੋਂ ਬਾਅਦ ਮੇਰੀ ਉਹਦੀ ਅੱਖਾਂ ਮੀਚਣ ਲੱਗ ਜਾਂਦੀਆਂ ਨੇ, ਫਿਰ ਨਹੀਂ ਕੋਈ ਵੀ ਕੰਮ ਬਣਦਾ। ਜੇ ਪਹਿਲਾਂ ਪਹਿਲਾਂ ਬਣ ਗਿਆ ਠੀਕ ਆ। ਤੇ ਹੁਣ ਆਪਾਂ ਫਰਿੱਜ 4 ਕੁ ਵਜੇ ਹੈਗੇ, ਆਪਾਂ ਫਰਿੱਜ ਸਾਫ਼ ਕਰਤਾ। ਚਲੋ ਮੈਂ ਬੈਠੀ ਬੈਠੀ ਹੁਣ ਦਮ ਲੈ ਲਈਏ, ਥੋੜ੍ਹਾ ਜਿਹਾ ਮੁੜਕਾ ਜ਼ਿਆਦਾ ਆ ਗਿਆ ਸੀਗਾ। ਫਿਰ ਵੀ ਚਾਹੇ ਕਿੰਨੀ ਆਪਾਂ ਪੱਖੇ ਪੁੱਖੇ ਲਾਈ ਰੱਖੀਏ, ਫਿਰ ਵੀ ਪਸੀਨਾ ਆਉਂਦਾ ਗਾ। ਨਾਲੇ ਆਪਾਂ ਸਬਜ਼ੀ ਕੱਟ ਲੈਂਦੇ ਹਾਂ। ਇਹ ਦੇਖ ਲਓ, ਸਹੀ ਰੰਬੜ ਲੱਗ ਜਾਂਦੇ ਵੀ ਮੈਨੂੰ ਚੋਲੋ। ਫਿਰ ਮੈਂ ਨਾ ਬਾਜ਼ਾਰ ਮੇਰੀ ਕੈਂਚੀ, ਅੱਗੇ ਨਾ ਕੈਂਚੀਆਂ ਵਾਲੇ ਭਾਈ ਆਉਂਦੇ ਹੁੰਦੇ ਤੇ ਘਰਾਂ ਵਿੱਚ ਨਾ, ਵਿਚਾਰਿਆਂ ਦਾ ਉਹਨਾਂ ਦਾ ਵੀ ਕੰਮ ਖੜ੍ਹ ਗਿਆ। ਤੇ ਕੈਂਚੀ ਲਵਾਉਣ ਵਾਲੀ ਪਈ ਹੈ, ਥੋੜ੍ਹੀ ਜਿਹੀ ਪੁੱਠੀ ਲੱਗਦੀ ਹੈ, ਹਾਰਡ ਆ। ਤੇ ਕੈਂਚੀ ਲਵਾਉਣ ਵਾਲੀ ਪਈ ਹੈ। ਮੈਂ ਨਾ ਆਪਣੇ ਸੂਟ ਬਣਾਉਣੇ ਸੀ ਦੋ ਤਿੰਨ, ਇੱਕ ਦੋ ਕਮੀਜ਼ ਮੈਂ ਸਿਉਂ ਲਏ, ਸੂਟ ਜਿਹੜੇ ਹੈਗੇ ਉਹਦੀ ਕਟਿੰਗ ਕਰਨੀ ਹੈ। ਤੇ ਮੈਂ ਉਡੀਕਦੀ ਸੀ ਭਾਈ ਨੂੰ, ਪਰ ਮੈਨੂੰ ਨਵੀਂ ਲਿਆਉਣੀ ਪਊ ਮੈਨੂੰ ਲੱਗਦਾ। ਅੱਗੇ ਜਿੰਦੇ ਵਾਲੇ ਆਉਂਦੇ ਤੇ ਕੁੰਜੀਆਂ ਵਾਲੇ ਵਿੱਚ ਹੀ ਉਹ ਲਾ ਜਾਂਦੇ ਕਰਦਾਂ ਇਹ ਚਾਕੂ, ਨਾਲੇ ਆਪਾਂ ਕੈਂਚੀਆਂ ਲਵਾ ਲਏ। ਮੈਂ ਤਾਂ ਹੁਣ ਇੱਥੇ ਕਿਤੇ ਦੇਖਿਆ ਨਹੀਂ, ਮੈਂ ਬਾਜ਼ਾਰ ਵੀ ਜਾਂਦੀ ਹਾਂ, ਮੈਨੂੰ ਉੱਥੇ ਵੀ ਨਹੀਂ ਨਿਗਾਹ ਜਾਂਦਾ। ਕੈਂਚੀ ਸੋਹਣੀ ਹੈ, ਪਿੱਤਲ ਦੀ ਹੈਗੀ। ਚਲ ਦੇਖਦੇ ਹਾਂ ਵੀ ਕੀ ਬਣਦਾ, ਨਹੀਂ ਫਿਰ ਨਵੀਂ ਲਿਆਵਾਂਗੇ, ਜੇ ਆ ਗਿਆ ਤਾਂ ਠੀਕ ਆ। ਨਾਲੇ ਦਿਨ ਫਿਰ ਅੱਗੇ ਅੱਗੇ ਤਾਂ ਜਮੀ ਛੋਟੇ ਹੋ ਜਾਣਗੇ, ਵੀ ਚੱਲ ਹੁਣ ਤਾਂ ਚਾਹੇ ਥੋੜ੍ਹਾ ਘੰਟਾ, ਜਿਵੇਂ ਸਵੇਰੇ ਅੱਧਾ ਘੰਟਾ ਸਵੇਰੇ ਲਾ ਲਿਆ, ਅੱਧਾ ਘੰਟਾ ਦੁਪਹਿਰੇ, ਐਂ ਸੂਟ ਤਿਆਰ ਹੋ ਜਾਊਗਾ। ਨਹੀਂ ਸਿੰਪਲ ਸੂਟਾਂ ਦੀ ਤਾਂ 200 ਸਿਲਾਈ ਕਰ ਰੱਖੀ ਹੈ, ਜੇ ਆਪਾਂ ਕੋਈ ਪਾਈਪਿੰਗ ਵਗੈਰਾ ਲਾਉਂਦੇ ਹਾਂ, 50 ਰੁਪਏ ਐਕਸਟਰਾ ਲੈਂਦੇ ਹੈਗੇ। ਮੇਰੇ ਕੋਲ ਜਾਰਜੱਟ ਦਾ ਸੂਟ ਪਿਆ ਪਹਿਲਾਂ ਦਾ, ਮੰਮੀ ਕੋਲੋਂ ਲਈ ਸੀ ਮੈਂ, ਮੰਮੀ ਨੂੰ ਨਾਨੀ ਨੇ ਦਿੱਤਾ ਸੀ ਆ, ਬਹੁਤ ਸੋਹਣਾ ਹੈਗਾ ਕੱਪੜਾ ਹੀ ਬਹੁਤ ਸੋਹਣਾ ਹੈਗਾ। ਹੁਣ ਤਾਂ ਜਾਰਜੱਟ ਉਹੋ ਜਿਹੀ ਆਉਂਦੀ ਨਹੀਂ ਗੀ, ਹੈ ਤਾਂ ਫਿੱਕਾ ਜਿਹਾ ਕਲਰ ਹੈਗਾ। ਮੰਮੀ ਕਹਿੰਦੀ ਮੈਂ ਤਾਂ ਪਾਉਂਦੀ ਨਹੀਂ, ਤੂੰ ਲੈ ਲੈ। ਮੈਂ ਉੱਥੋਂ ਚੱਕ ਲਈ, ਮੈਂ ਕਿਹਾ ਆਪਾਂ ਲੈਸ ਵਗੈਰਾ ਲੈ ਕੇ ਨਾ ਤਿਆਰ ਕਰ ਲਾਂਗੇ। ਉਹ ਮੈਂ ਸਿਉਂਦੀ ਨਹੀਂ। ਇੱਕ ਥੋੜ੍ਹੀ ਗਰਮੀ ਵੀ ਪੈਂਦੀ ਹੈ ਜ਼ਿਆਦਾ, ਇੱਕ ਆਪਣੀ ਗਾਂ ਸੂਣ ਵਾਲੀ ਸੀ, ਇਹਨੂੰ ਲੇਟੀ ਲੂਟੀ ਹੈ ਨਾ ਬਣਾਉਣੀ। ਕੱਲ੍ਹ ਮੈਨੂੰ ਸਹੀ 10 ਵੱਜ ਗਏ ਰਾਤ ਦੇ, ਕਿਉਂਕਿ ਮੈਂ ਖੀਰ ਬਣਾਈ, ਖੀਰ ਬਣਾ ਕੇ ਉਦੋਂ ਬਾਅਦ ਸੰਨੀਆਂ ਕੀਤੀਆਂ ਸਵੇਰ ਵਾਸਤੇ, ਤੇ ਉਦੋਂ ਬਾਅਦ ਫਿਰ ਮੈਂ ਸਬਜ਼ੀ ਧਰੀ, ਸਬਜ਼ੀ ਧਰ ਕੇ ਫਿਰ ਰੋਟੀ ਲੱਗੀ, ਫਿਰ ਆਪਾਂ ਸਮਾਧਾਂ ਤੇ ਵਗ ਗਏ ਮੱਥਾ ਟੇਕਣ ਬਾਬਿਆਂ ਦੇ, ਤਾਂ ਕਰਕੇ ਸਹੀ ਪੂਰੇ 10 ਵੱਜ ਗਏ ਪੈਂਦਿਆਂ ਨੂੰ। ਕਿਉਂ ਕੱਲੀ ਜਾਣੀ ਆ, ਮੈਨੂੰ ਚਾਰ ਚੁਫੇਰੇ ਹੋਣਾ ਪੈਂਦਾ ਹੈਗਾ, ਕਿਤੇ ਮੱਝਾਂ ਬੰਨੀ ਵੀ ਦੇਖਣਾ ਪੈਂਦਾ ਹੈਗਾ। ਫਿਰ ਇਹ ਗਾਂ ਦੇ ਮੂਹਰੇ ਵੀ ਹਲੇ ਖੜ੍ਹਨਾ ਪੈਂਦਾ, ਕਿਉਂਕਿ ਇਹ ਥੋੜ੍ਹਾ ਜਿਹਾ ਹਲੇ ਜਿਵੇਂ ਕਹਿੰਦੇ ਹੁੰਦੇ ਔਲ ਜਿਹੀ ਕਰਦੀ ਹੈਗੀ, ਧਾਰ ਹਲੇ ਖੜ੍ਹ ਕੇ ਸਹੀ ਨਹੀਂ ਪਾਉਣ ਲੱਗੀ।
ਹੌਲੀ ਹੌਲੀ ਆਦਤ ਹੋਊ। ਕੁਛ ਸਾਨੂੰ ਵੀ ਆਦਤ ਹੈ ਨਹੀਂ, ਪਹਿਲੀ ਵਾਰ ਆਪਾਂ ਗਾਂ ਰੱਖੀ ਹੋਈ, ਅਸੀਂ ਤਾਂ ਮੱਝਾਂ ਹੀ ਰੱਖੀਆਂ, ਤਾਂ ਇਹ ਕਹਿੰਦੇ ਅਸੀਂ ਨਹੀਂ ਪੀਂਦੇ ਦੁੱਧ ਚਾਹ 'ਚ ਨਾ। ਚੀਕੂ ਨੇ ਅੱਜ ਦੁਪਹਿਰ ਵਾਲੀ ਚਾਹ ਪੀਤੀ ਨਹੀਂ, ਕਹਿੰਦਾ ਤੂੰ ਗਾਂ ਦਾ ਦੁੱਧ ਪਾਇਆ ਕਰ। ਤੇ ਤਾਂ ਕਰਕੇ ਇਹਨਾਂ ਨੂੰ ਥੋੜ੍ਹਾ ਸੁਭਾਅ ਘੱਟ ਹੈਗਾ। ਮੈਂ ਤਾਂ ਜਿਵੇਂ ਹੁਣ ਭੈਣ ਕੋਲੇ ਚਲੀ ਜਾਣਾ, ਉੱਥੇ ਉਹਨਾਂ ਨੇ ਗਾਈਆਂ ਰੱਖੀਆਂ ਹੋਈਆਂ, ਉੱਥੇ ਆਪਾਂ ਖੀਰ ਵੀ ਖਾ ਲੈਂਦੇ, ਉਹ ਖੀਰ ਬਣਾਉਂਦੇ ਸੀ ਤੇ ਚਾਹ ਵੀ ਪੀ ਲੈਂਦੀ ਸੀ। ਇਹਨਾਂ ਨੇ ਤਾਂ ਜਮੀ ਨਹੀਂ ਮੂੰਹ ਤੇ ਧਰ ਕੇ ਦੇਖੀ, ਨਾ ਹੀ ਇਹਦੇ ਡੈਡੀ ਨੇ, ਨਾ ਹੀ ਬੱਚਿਆਂ ਨੇ। ਦੇਖੋ ਚੱਲ ਵੀ ਆਪਾਂ ਡੇਅਰੀ 'ਚ ਪਾ ਦਿਆ ਕਰਾਂਗੇ, ਆਪਾਂ ਨੂੰ ਕੋਈ ਚੱਕਰ ਨਹੀਂ, ਆਪਣੇ ਮੱਝ ਹੈਗੀ ਹੈਗੀ, ਮੱਝ ਦਾ ਦੁੱਧ ਵਰਤ ਲਿਆ ਕਰਾਂਗੇ ਆਪਾਂ, ਇਹ ਡੇਅਰੀ 'ਚ ਰੱਖ ਲਿਆ ਕਰਾਂਗੇ। ਚੱਲ ਮੈਨੂੰ ਸ਼ੌਂਕ ਸੀ ਰੱਖਣ ਦਾ, ਤਾਂ ਆਪਾਂ ਰੱਖ ਲਈ। ਵਧੀਆ ਲੱਗੀ ਤਾਂ ਆਪਾਂ ਅੱਗੇ ਨਹੀਂ ਸੇਲ ਕਰ ਦਿਆਂਗੇ ਇਹਨੂੰ। ਇੱਕ ਸੂਆ ਆਪਾਂ ਦੁੱਧ ਪੀ ਕੇ ਦੇਖ ਲੈਂਦੇ ਆਂਗੇ। ਊਂ ਤਾਂ ਬੱਚਿਆਂ ਨੂੰ ਹਲਕਾ ਹੁੰਦਾ ਦੁੱਧ ਤਾਂ ਮਿਲਦਾ ਨਹੀਂਗਾ, ਵਧੀਆ ਹੁੰਦਾ ਗਾ ਪੀਣਾ, ਪਰ ਇਹਨਾਂ ਨੂੰ ਥੋੜ੍ਹਾ ਜਿਹਾ ਲੱਗਦਾ ਗਾ। ਬੱਚਿਆਂ ਨੂੰ ਅੱਜ ਕੱਲ੍ਹ ਗਾਈਆਂ ਦੁੱਧ ਹੀ ਕਹਿੰਦਾ ਸ਼ੁਰੂ ਤੋਂ ਵੀ। ਉਦੋਂ ਬਾਅਦ ਜੋ ਬੱਚਾ ਹੁੰਦਾ ਗਾ, ਪਹਿਲਾਂ ਮਾਂ ਦਾ ਦੁੱਧ 6 ਮਹੀਨੇ ਬਾਅਦ ਵਾਸਤੇ ਆਪਾਂ ਪਿਆਉਂਦੇ ਹਾਂ, ਉਦੋਂ ਬਾਅਦ ਗਾਂ ਦਾ ਸ਼ੁਰੂ ਕਰ ਦਿਓ, ਕਿਉਂਕਿ ਹਲਕਾ ਹੁੰਦਾ, ਆਪਣੇ ਲਈ ਵਧੀਆ ਹੁੰਦਾ ਗਾ। ਮੱਝ ਦਾ ਭਾਰੀ ਦੁੱਧ ਹੁੰਦਾ ਗਾ, ਪਰ ਇਹ ਕਹਿੰਦੇ ਅਸੀਂ ਤਾਂ ਮੱਝ ਦੀ ਪੀਆ ਕਰਾਂਗੇ, ਸਾਨੂੰ ਨਾ ਵਿੱਚ ਮਿਕਸ ਕਰਿਆ ਕਰੋ। ਅੱਜ ਸੂਈ ਨੂੰ 8 ਦਿਨ ਹੋਏ ਆ, ਇਹ 10 ਤਰੀਕ ਨੂੰ ਸੂਈ ਸੀ, ਬੁੱਧਵਾਰ ਵਾਲੇ ਦਿਨ, ਅੱਜ ਬੁੱਧਵਾਰ ਹੀ ਹੈਗਾ। ਮੰਗਦੇ ਤਾਂ ਭੈਣ ਕੇ ਵੀ ਹੈ, ਜੇ ਤੁਸੀਂ ਨਹੀਂ ਰੱਖਣੀ ਕਹਿੰਦੇ ਸਾਨੂੰ ਦੇ ਦਿਓ ਵੀ ਅਸੀਂ ਲੈ ਜਾਂਦੇ ਹਾਂ। ਮੈਂ ਕਿਹਾ ਨਾ, ਮੈਂ ਤਾਂ ਵੱਛੀ ਮਸਾਂ ਪਾਲੀ ਹੈਗੀ ਹੈ ਨਾ, ਚਾਅ ਸੀ ਮੈਨੂੰ ਵੀ, ਮੈਂ ਵੀ ਗਾਂ ਲੋਕਾਂ ਦੇ ਘਰ ਮੈਂ ਦੇਖਦੀ ਗਾਈਆਂ ਖੜੀਆਂ ਵਿੱਚ ਨਾ ਮੱਝਾਂ ਦੇ ਗਾਈ ਖੜੀ ਬਹੁਤ ਸੋਹਣੀ ਲੱਗਦੀ ਹੈਗੀ। ਮੈਨੂੰ ਵੀ ਐ ਸੀ ਕਦੇ ਸਾਡੇ ਵੀ ਗਾਈ, ਅਸੀਂ ਵੀ ਉਹ ਕਰਾਂਗੇ। ਚੱਲ ਪਰਮਾਤਮਾ ਨੇ ਮੇਰੀ ਸੁਣ ਲਈ, ਗਾਂ ਵੀ ਵੱਛੀ ਦੇਤੀ। ਵੱਛੀ ਜਿਹੜੀ ਮੰਗਦੀ ਸੀ, ਮੈਂ ਕਿਹਾ ਵੀ ਚਾਹੇ ਤਾਂ ਰੈੱਡ ਜਿਹੇ ਕਲਰ ਦੀ ਹੋਵੇ, ਉਹ ਜਿਹੜੀ ਹੁੰਦੀ ਲਾਲ ਜੀ ਸਾਹੀਵਾਲ, ਚੱਲ ਇਹ ਕੌਫੀ ਜਿਹਾ ਕਲਰ ਹੈਗਾ, ਵਧੀਆ ਲੱਗਦਾ। ਮੱਝਾਂ 'ਚ ਹੀ ਮੈਂ ਤਾਂ ਪਲੀ ਹੋਈ ਹਾਂ, ਮੱਝਾਂ ਦਾ ਮੈਨੂੰ ਸ਼ੌਂਕ ਆ ਰੱਖਣ ਦਾ। ਹੋਰ ਮੇਰੇ ਕੋਲ ਕੰਮ ਵੀ ਹੈ ਨਹੀਂ ਗਾ, ਐਵੇਂ ਆਖੇ ਜੀ ਲੱਗਿਆ ਰਹਿੰਦਾ। ਦੋ ਬੱਚੇ ਹੈਗੇ, ਤਿੰਨ ਬੱਚੇ ਇਹ ਹੋ ਗਏ, ਇੱਕ ਵੱਛੀ ਹੋ ਗਈ, ਦੋ ਕੱਟੀਆਂ ਹੋ ਗਈਆਂ ਤੇ ਗਾਈ ਤੇ ਮੱਝ ਹੋ ਗਈ, ਆਪਣੇ ਪੰਜ ਮੈਂਬਰ ਹੋ ਗਏ, ਇਹ ਹੋ ਗਏ ਚਾਰ, ਅਸੀਂ ਆਪ ਆ, ਨੌ ਮੈਂਬਰ ਆਗੇ। ਜੀ ਲੱਗਿਆ ਰਹਿੰਦਾ ਵੀ ਚਲੋ ਇਹਦੇ ਨਾਲ ਹੈ ਨਾ, ਨਾਲੇ ਆਪਣਾ ਘਰ ਦਾ ਗੁਜ਼ਾਰਾ ਚੱਲੀ ਜਾਂਦਾ ਹੈਗਾ, ਦੋ ਪੈਸੇ ਘਰ ਦੀ ਕਬੀਲਦਾਰੀ ਆ, ਤੁਹਾਨੂੰ ਪਤਾ ਹੀ ਹੈਗੀ ਹੈ ਨਾ, ਬੰਦੇ ਦੀ ਕਮਾਈ ਨਾਲ ਨਹੀਂ ਬਣਦਾ ਇੰਨਾ ਕੁਛ। ਤੇ ਚੁੱਲ੍ਹੇ ਦਾ ਖਰਚਾ ਤੋਰ ਲੈਂਦੇ ਆਪਾਂ, ਬੱਚਿਆਂ ਨੂੰ ਫੀਸ, ਟਿਊਸ਼ਨ ਵਗੈਰਾ ਹੈ ਨਾ, ਉਹ ਆਪਾਂ ਕੱਢ ਲਈਦੀ ਆ। ਜਦੋਂ ਕੋਈ ਮੇਰਾ ਵੀ ਮਾੜਾ ਮੋਟਾ ਕੋਈ ਜੀਅ ਕਰਦਾ ਕੋਈ ਚੀਜ਼ ਦਾ, ਆਪਾਂ ਮੰਗਣਾ ਹਾਂ, ਕਿਸੇ ਅੱਗੇ ਹੱਥ ਨਹੀਂ ਅੱਡਣਾ ਪੈਂਦਾ। ਦੋ ਪੈਸੇ ਆਪਾਂ ਕਮਾਉਣੇ ਆ ਤੇ ਵਰਤ ਵੀ ਲੈਂਦੇ ਆ, ਕੋਈ ਡਰ ਵੀ ਨਹੀਂ ਹੁੰਦਾ। ਕਿਉਂ ਆਪਾਂ ਕਿਹੜਾ ਕੋਈ ਹੈਲਪਰ ਰੱਖਿਆ ਹੋਇਆ। ਗੋਹਾ ਵੀ ਮੈਂ ਸਿੱਟਦੀ ਹਾਂ, ਪੱਥਦੀ ਵੀ ਮੈਂ। ਬਾਹਲੀਆਂ ਭੈਣਾਂ ਤਾਂ ਗੋਹੇ ਤੋਂ ਚੱਲਦੀਆਂ, ਗੋਹੇ ਵਾਲੀ ਲਾ ਲੈਂਦੀਆਂ, ਪਰ ਉਹ ਵੀ ਨਹੀਂ ਚੱਜ ਨਾਲ ਕਰਕੇ ਰਾਜੀ, ਇੱਕ ਟਾਈਮ ਹੀ ਆਉਂਦੀਆਂ। ਪਰ ਮੈਂ ਦੋਨੇ ਟਾਈਮ ਹੀ ਆਪਾਂ ਆਪਦਾ ਇੰਨਾ ਗੰਦ ਜਿਹਾ ਨੀ ਚੜਾਈਦਾ, ਨਾਲ ਦੀ ਨਾਲ ਸਾਫ਼ ਕਰਦੇ ਹਾਂ ਆਪਾਂ, ਧੋ ਦਿੰਦੇ ਹਾਂ ਫਰਸ਼ ਗੋਹਾ ਸਿੱਟ ਕੇ। ਹੁਣ ਬੱਠਲ ਰੂੜੀ ਤੇ ਸਿੱਟਿਆ ਹੀ ਆਪਾਂ, ਫਿਰ ਕੋਠੇ ਤੇ ਨਹੀਂ ਪੱਥਦੇ, ਕਿਉਂ ਸਾਉਣ ਚੜ੍ਹ ਗਿਆ, ਬਰਸਾਤਾਂ ਦਾ ਮੌਸਮ ਆ। ਚਲੋ ਜੀ, ਆਪਾਂ ਬਲੌਗ ਅੱਜ ਦਾ ਇੱਥੇ ਹੀ ਐਂਡ ਕਰਾਂਗੇ। ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਾਂਗੇ ਜੀ ਕੱਲ੍ਹ ਨੂੰ ਨਵੇਂ ਬਲੌਗ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।